ਜਲੰਧਰ ਦੇ ਮਾਲ 'ਚ ਪਹੁੰਚੀਆਂ ਸਿੱਖ ਜਥੇਬੰਦੀਆਂ। ਸਿਨੇਮਾ ਮਾਲਕਾਂ ਨੂੰ kangana ਦੀ ਫਿਲਮ emergency ਰਿਲੀਜ਼ ਨਾ ਕਰਨ ਦੀ ਦਿੱਤੀ ਚੇਤਾਵਨੀ। ਬੋਲੇ, ਫਿਲਮ ਰਿਲੀਜ਼ ਕੀਤੀ ਤਾਂ ਹਾਲਾਤਾਂ ਲਈ ਖੁਦ ਹੋਣਗੇ ਜ਼ਿੰਮੇਵਾਰ। ਫਿਲਮ emergency ਖਿਲਾਫ SGPC ਦੀ ਲਾਮਬੰਦੀ। ਅੰਮ੍ਰਿਤਸਰ 'ਚ ਕੱਲ 3 ਥਾਵਾਂ ਤੇ SGPC ਕਰੇਗੀ ਪ੍ਰਦਰਸ਼ਨ। ਪੰਜਾਬ ਸਰਕਾਰ ਤੋਂ ਵੀ ਫਿਲਮ ਬੈਨ ਕਰਨ ਦੀ ਕੀਤੀ ਮੰਗ। ਸੈਫ ਅਲੀ ਖਾਨ ਤੇ ਚਾਕੂਆਂ ਨਾਲ ਹਮਲਾ ਕਰਨ ਵਾਲੇ ਦੀ ਹੋਈ ਪਛਾਣ। ਸੀਸੀਟੀਵੀ 'ਚ ਕੈਦ ਹੋਈਆਂ ਤਸਵੀਰਾਂ। ਮੁੰਬਈ ਪੁਲਿਸ ਬੋਲੀ, ਹਮਲਾਵਰ ਨੂੰ ਜਲਦ ਕੀਤਾ ਜਾਏਗਾ ਗ੍ਰਿਫਤਾਰ। ਕੇਂਦਰ ਸਰਕਾਰ ਨੇ 8ਵੇਂ ਪੇ ਕਮਿਸ਼ਨ ਦੇ ਗਠਨ ਨੂੰ ਦਿੱਤੀ ਮਨਜ਼ੂਰੀ। ਕੈਬਨਿਟ ਮੀਟਿੰਗ 'ਚ ਲਿਆ ਫੈਸਲਾ। 2026 'ਚ ਖਤਮ ਹੋਏਗਾ 7ਵੇਂ ਪੇ ਕਮਿਸ਼ਨ ਦਾ ਕਾਰਜਕਾਲ। ਸਾਬਕਾ ਏਡੀਜੀਪੀ ਜਸਕਰਨ ਸਿੰਘ ਤੇ ਰਿਟਾਇਰਡ ਡੀਆਈਜੀ ਨਰਿੰਦਰ ਭਾਰਗਵ ਪਹੁੰਚੇ ਖਨੌਰੀ। ਅਧਿਕਾਰੀਆਂ ਨੇ ਡੱਲੇਵਾਲ ਦਾ ਜਾਣਿਆ ਹਾਲ। ਮਰਨ ਵਰਤ ਤੇ ਬੈਠੇ 111 ਕਿਸਾਨਾਂ ਨਾਲ ਵੀ ਕੀਤੀ ਮੁਲਾਕਾਤ। ਜਦੋਂ ਇੱਕ ਫਿਲਮ ਨੂੰ ਲੈ ਕੇ ਚਾਰੇ ਪਾਸੇ ਵਿਰੋਧ ਹੋਣ ਲੱਗ ਜਾਵੇ ਔਰ ਉਹ ਫਿਲਮ ਵੀ ਉਸ ਇਤਿਹਾਸ ਨਾਲ ਜੁੜੀ ਹੋਈ ਜਿਸ ਇਤਿਹਾਸ ਦਾ ਜ਼ਿਕਰ ਅਕਸਰ ਪੰਜਾਬ ਦੀਆਂ ਸਿਆਸੀ ਸਫਾਂ 'ਚ ਹੁੰਦਾ ਰਹਿੰਦਾ ਹੈ, ਤੇ ਜਦੋਂ ਉਸ ਫਿਲਮ ਤੇ ਰੋਕ ਲਾਉਣ ਦੇ ਲਈ ਖੁਦ SGPC ਮੈਦਾਨ 'ਚ ਉਤਰਿਆ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਫਿਲਮ emergency ਦੇ ਖਿਲਾਫ ਹੋ ਰਹੀ ਲਾਮਬੰਦੀ ਤੋਂ। ਜਲੰਧਰ ਦੇ ਇੱਕ ਮਾਲ ਦੇ ਵਿੱਚ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ ਔਰ ਸਿਨੇਮਾ ਮਾਲਕਾਂ ਨੂੰ ਫਿਲਮ ਰਿਲੀਜ਼ ਨਾ ਕਰਨ ਦੀ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਫਿਲਮ ਰਿਲੀਜ਼ ਕੀਤੀ ਤਾਂ ਹਾਲਾਤਾਂ ਦੇ ਲਈ ਖੁਦ ਜ਼ਿੰਮੇਵਾਰ ਹੋਵੋਗੇ। ਪੁਲਿਸ ਪ੍ਰਸ਼ਾਸਨ ਨੂੰ ਵੀ ਸਿੱਖ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਔਰ ਫਿਲਮ ਰਿਲੀਜ਼ ਨਾ ਕਰਨ ਦੀ ਮੰਗ ਕੀਤੀ ਗਈ ਹੈ। kangana ranaut ਦੀ ਫਿਲਮ ਹੈ emergency, ਜੋ emergency ਤੇ ਬਣੀ ਹੈ। ਇੰਦਰਾ ਗਾਂਧੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸੀ ਤਾਂ ਉਸ ਵੇਲੇ ਦੇਸ਼ 'ਚ emergency ਲੱਗੀ ਸੀ। ਉਸ ਟੌਪਿਕ ਤੇ ਇਹ ਫਿਲਮ ਬਣਾਈ ਗਈ ਹੈ ਔਰ ਉਸ ਦਾ ਵਿਰੋਧ ਚਾਰੇ ਪਾਸੇ ਹੋ ਰਿਹਾ ਹੈ। ਬੇਸ਼ੱਕ ਸੈਂਸਰ ਬੋਰਡ ਦੇ ਵਿੱਚ ਇਹ ਫਿਲਮ ਤੇ ਰੋਕ ਲੱਗਣ ਦੀ ਮੰਗ ਹੋਈ, ਉਸ ਤੋਂ ਬਾਅਦ ਸੈਂਸਰ ਬੋਰਡ ਨੇ ਇੱਕ ਹੋਰ ਕਮੇਟੀ ਗਠਿਤ ਕੀਤੀ। ਉਸ ਕਮੇਟੀ ਨੇ ਫਿਲਮ ਦੇਖੀ ਔਰ ਜਿਹੜੇ ਇਤਰਾਜ਼ਯੋਗ ਦ੍ਰਿਸ਼ ਸੀ, ਸੀਨ ਸੀ, ਉਹ ਹਟਾ ਦਿੱਤੇ ਗਏ। ਉਸ ਤੋਂ ਬਾਅਦ ਸੈਂਸਰ ਬੋਰਡ ਵੱਲੋਂ ਫਿਲਮ ਨੂੰ ਸਰਟੀਫਿਕੇਟ ਜਾਰੀ ਕਰ ਦਿੱਤਾ ਗਿਆ ਤੇ ਕੱਲ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਪਰ ਪੰਜਾਬ ਦੇ ਵਿੱਚ ਉਹ ਵਿਰੋਧ ਜਿਉਂ ਦੀ ਤਿਉਂ ਹੈ ਔਰ ਸਿੱਖ ਜਥੇਬੰਦੀਆਂ ਇਸ ਫਿਲਮ ਨੂੰ ਰਿਲੀਜ਼ ਨਾ ਕਰਨ ਦੀ ਮੰਗ ਨੂੰ ਲੈ ਕੇ ਅੜੀਆਂ ਹੋਈਆਂ।
ਉਹ ਸਿੱਖਾਂ ਦਾ ਕਿਰਦਾਰ ਵੀ ਦੇਖ ਲੈਣ ਵੀ ਆਪਾਂ ਬਰਦਾਸ਼ਤ ਨਹੀਂ ਕਰਦੇ, ਸਾਡੇ ਸਬਰ ਨੂੰ ਪਰਖਿਆ ਨਾ ਜਾਵੇ। ਤੇ ਬਾਬਾ ਜੀ, ਜੇ ਅਸੀਂ ਉਹਨਾਂ ਨਾਲ ਪਹਿਰਾ ਲਾ ਸਕਦੇ ਹਾਂ ਤੇ ਅਸੀਂ ਕਿਸੇ ਦਾ ਵੀ ਲਾ ਸਕਦੇ ਹਾਂ। ਇਸ ਕਰਕੇ ਮੇਰੇ ਸਾਰੇ ਨੌਜਵਾਨ ਵੀਰ ਇਹ ਗੱਲ ਚੰਗੀ ਤਰ੍ਹਾਂ ਸਮਝਣ।
ਪਾਤਾ ਹੈਗਾ ਉੱਥੇ, ਜਿਹੜੀ ਵੀ ਪਹਿਲਾ ਕਮਿਊਨੀਕੇਸ਼ਨ ਸੀ, ਉਹੀ ਸੇਮ ਕਮਿਊਨੀਕੇਸ਼ਨ ਹੈਗੀ। ਅਸੀਂ ਸਾਰੀਆਂ ਜਿਹੜੀ ਵੀ ਇਹਨਾਂ ਦੀ ਡਿਮਾਂਡ ਸੀ, ਮੰਗ ਸੀ, ਉਹ ਉੱਤੇ ਮੇਨ ਅਥਾਰਟੀ ਤੇ ਪਾਤੀ।
ਕਿਉਂਕਿ ਜਿਹੜੀ emergency movie ਹੈ, ਇਹ ਸਿਰਫ ਇੰਦਰਾ ਗਾਂਧੀ ਨੂੰ ਕਿਰਦਾਰਕੁਸ਼ੀ ਕਰਨ ਦੇ ਲਈ ਨਹੀਂ ਬਣੀ ਹੈ। ਉਹਨਾਂ ਨੇ ਇਹਦੇ 'ਚ ਆਪਣਾ ਇੱਕ ਨੈਰੇਟਿਵ ਸੈੱਟ ਕੀਤਾ। ਭਾਰਤ ਦੀ ਹਕੂਮਤ ਸਿੱਖਾਂ ਨੂੰ ਟੈਰਰਿਸਟ ਦਿਖਾਉਣਾ ਚਾਹੁੰਦੀ ਹੈ। ਅਸੀਂ ਪਹਿਲੇ ਦਿਨ ਤੋਂ ਇਸ ਮੂਵੀ ਨੂੰ ਨਾ ਲੱਗਣ ਦੇ ਉੱਤੇ ਅਪੀਲ ਕੀਤੀ ਹੈ। ਉਸ ਦੇ ਬਾਵਜੂਦ ਇਸ ਥੀਏਟਰ ਨੇ ਇਹ ਮੂਵੀ ਬਾਏ ਕੀਤੀ ਹੈ। ਜਿੰਨੇ ਜਲੰਧਰ ਵਿੱਚ ਥੀਏਟਰ ਨੇ, ਈਵਨ ਜਿੰਨੇ ਪੰਜਾਬ ਵਿੱਚ ਥੀਏਟਰ ਨੇ, ਇਹ ਕਿਤੇ ਵੀ ਇਹ ਮੂਵੀ ਨਹੀਂ ਲੱਗੇਗੀ, ਇਹ ਨਹੀਂ ਲੱਗਣ ਦਿੱਤੀ ਜਾਏਗੀ। ਇਹ ਬਿਲਕੁਲ ਕਲੀਅਰ ਸਪਸ਼ਟ ਹੈ।
ਤੇ ਹੁਣ ਗੱਲ ਸੈਫ ਅਲੀ ਖਾਨ ਤੇ ਹੋਏ ਹਮਲੇ ਦੀ। ਸੈਫ ਅਲੀ ਖਾਨ ਤੇ ਹੋਏ ਹਮਲੇ ਤੋਂ ਬਾਅਦ ਕਰੀਨਾ ਕਪੂਰ ਦਾ ਪਹਿਲਾ ਬਿਆਨ ਆਇਆ ਹੈ ਔਰ ਕਰੀਨਾ ਕਪੂਰ ਨੇ ਕਿਹਾ ਕਿ ਅੱਜ ਦਾ ਦਿਨ ਉਹਨਾਂ ਦੇ ਲਈ ਬੜਾ ਚੁਣੌਤੀ ਭਰਿਆ ਸੀ। ਉਹਨਾਂ ਕਿਹਾ ਕਿ ਅਸੀਂ ਅਜੇ ਵੀ ਇਸ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰ ਸਭ ਕੁਝ ਹੋਇਆ ਕੀ। ਕਰੀਨਾ ਕਪੂਰ ਵੱਲੋਂ ਮੀਡੀਆ ਨੂੰ ਵੀ ਗੁਜ਼ਾਰਿਸ਼ ਕੀਤੀ ਗਈ ਹੈ ਕਿ ਕਿਸੇ ਤਰ੍ਹਾਂ ਦੀਆਂ ਅਫਵਾਹਾਂ ਤੇ ਧਿਆਨ ਨਾ ਦਿੱਤਾ ਜਾਵੇ ਔਰ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਉਹਨਾਂ ਨੂੰ ਕੁਝ ਸਮਾਂ ਦਿੱਤਾ ਜਾਵੇ। ਕਰੀਨਾ ਕਪੂਰ ਵੱਲੋਂ ਆਪਣਾ ਇਹ ਲਿਖਤੀ ਬਿਆਨ ਜਾਰੀ ਕੀਤਾ ਗਿਆ ਹੈ ਔਰ ਇਸ ਲਿਖਤੀ ਬਿਆਨ ਦੇ ਵਿੱਚ ਉਹਨਾਂ ਕਿਹਾ ਹੈ ਕਿ ਅਸੀਂ ਹਾਲੇ ਵੀ ਸਥਿਤੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਮੀਡੀਆ ਨੂੰ ਉਹਨਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਅਫਵਾਹਾਂ ਤੇ ਧਿਆਨ ਨਾ ਦਿੱਤਾ ਜਾਵੇ ਤੇ ਉਹਨਾਂ ਨੂੰ ਕੁਝ ਸਮਾਂ ਦਿੱਤਾ ਜਾਵੇ ਤਾਂ ਕਿ ਉਹ ਇਸ ਸਥਿਤੀ ਦੇ ਨਾਲ ਨਿਪਟ ਸਕਣ। ਤਾਂ ਸੈਫ ਅਲੀ ਖਾਨ ਤੇ ਹਮਲਾ ਕਰਨ ਵਾਲੇ ਸ਼ੱਕੀ ਸ਼ਖਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਸ਼ੱਕੀ ਵਿਅਕਤੀ ਰਾਤ 2:30 ਵਜੇ 6ਵੀਂ ਫਲੋਰ ਤੋਂ ਹੇਠਾਂ ਉਤਰਦਾ ਦਿਖਿਆ। ਐਕਟਰ ਸੈਫ ਅਲੀ ਖਾਨ ਤੇ ਰਾਤ ਕਰੀਬ 2:30 ਵਜੇ ਉਹਨਾਂ ਦੇ ਬਾਂਦਰਾ ਸਥਿਤ ਘਰ ਤੇ ਹਮਲਾ ਹੋਇਆ ਸੀ।
ये एक चोरी का अटेम्प्ट था, ऐसा हमारे इन्वेस्टिगेशन में निष्पन्न हुआ है। एक्यूज को जल्दी अरेस्ट करने की कोशिश हमारी चल रही है और एक बार एक्यूज अरेस्ट हो जाता है तो उसके बाद आगे के डिटेल्स ये हम आपसे डिस्क्लोज कर पाएंगे।
ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਚੋਰੀ ਦੀ ਨੀਅਤ ਨਾਲ ਘਰ 'ਚ ਵੜਿਆ, ਜਿੱਥੇ ਉਸ ਦੀ ਘਰ ਦੀ ਨੌਕਰਾਨੀ ਨਾਲ ਬਹਿਸ ਹੋਈ। ਉਸਨੇ ਨੌਕਰਾਨੀ ਤੇ ਹਮਲਾ ਨਹੀਂ ਕੀਤਾ। ਜਦੋਂ ਸੈਫ ਅਲੀ ਖਾਨ ਉੱਥੇ ਪਹੁੰਚੇ ਤਾਂ ਹਮਲਾਵਰ ਨੇ ਸੈਫ ਤੇ ਹਮਲਾ ਕਰ ਦਿੱਤਾ। ਉਸਨੇ ਸੈਫ ਤੇ ਇੱਕ ਤੋਂ ਬਾਅਦ ਇੱਕ ਚਾਕੂ ਨਾਲ 6 ਵਾਰ ਕੀਤੇ, ਜਿਸ 'ਚ ਸੈਫ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਉਹਨਾਂ ਦੇ ਹੱਥ, ਗਰਦਨ ਤੇ ਰੀੜ੍ਹ ਦੀ ਹੱਡੀ ਤੇ ਅਟੈਕ ਕੀਤਾ ਗਿਆ। ਉਹਨਾਂ 'ਚੋਂ ਦੋ ਜ਼ਖਮ ਕਾਫੀ ਗੰਭੀਰ ਨੇ। ਉਹਨਾਂ ਦੀ ਰੀੜ੍ਹ ਦੀ ਹੱਡੀ ਤੋਂ ਕਰੀਬ 2.5 ਇੰਚ ਦੀ ਨੁਕੀਲੀ ਚੀਜ਼ ਕੱਢੀ ਗਈ।
उनका न्यूरो सर्जरी और प्लास्टिक सर्जरी दोनों कंप्लीट हुआ है और उनको ऑपरेशन थिएटर से हमने आईसीयू में शिफ्ट किया है for one day observation. After that.
Saif Ali Khan ਦੇ ਖੱਬੇ ਹੱਥ ਤੇ ਦੋ ਗਹਿਰੇ ਜ਼ਖਮ ਨੇ ਤੇ ਗਰਦਨ ਤੇ ਵੀ ਗਹਿਰੀ ਚੋਟ ਸੀ। ਇਸ ਦੀ ਪਲਾਸਟਿਕ ਸਰਜਰੀ ਕੀਤੀ ਗਈ ਹੈ। ਹੁਣ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ।
ਤੇ ਸੈਫ ਅਲੀ ਖਾਨ ਦੇ ਘਰ ਤੋਂ 3 ਲੋਕਾਂ ਨੂੰ ਪੁੱਛਗਿੱਛ ਦੇ ਲਈ ਪੁਲਿਸ ਸਟੇਸ਼ਨ ਲਿਜਾਇਆ ਗਿਆ, ਜਿਨ੍ਹਾਂ ਚੋਂ ਪੁੱਛਗਿੱਛ ਦੇ ਵਿੱਚ ਕਾਫੀ ਖੁਲਾਸੇ ਹੋਏ। ਸੈਫ ਅਲੀ ਖਾਨ ਕੇਸ 'ਚ ਦਰਜ ਹੋਈ FIR ਦੇ ਮੁਤਾਬਕ ਬੱਚਿਆਂ ਦੀ ਕੇਅਰ ਟੇਕਰ ਨੇ ਪੁਲਿਸ ਨੂੰ ਬਿਆਨ ਦਿੱਤਾ ਹੈ ਕਿ ਉਸ ਨੂੰ ਬਾਥਰੂਮ ਦੇ ਕੋਲ ਅਚਾਨਕ ਕੋਈ ਪਰਛਾਵਾਂ ਨਜ਼ਰ ਆਇਆ ਤੇ ਉਸ ਨੂੰ ਲੱਗਿਆ ਕਿ ਕਰੀਨਾ ਸ਼ਾਇਦ ਆਪਣੇ ਛੋਟੇ ਬੇਟੇ ਨੂੰ ਦੇਖਣ ਆਈ ਹੋਏਗੀ, ਪਰ ਉਹਨਾਂ ਨੂੰ ਬਾਅਦ 'ਚ ਸ਼ੱਕ ਹੋਇਆ ਤਾਂ ਉਹ ਅੱਗੇ ਗਈ। ਅਚਾਨਕ ਇੱਕ ਅਣਪਛਾਤਾ ਵਿਅਕਤੀ ਜਿਸ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਤੇਜ਼ਧਾਰ ਹਥਿਆਰ ਦਿਖਾਉਂਦੇ ਹੋਏ ਚੁੱਪ ਰਹਿਣ ਦੇ ਲਈ ਕਿਹਾ। ਇਸੇ ਵਿਚਾਲੇ ਦੂਸਰੀ ਮੇਡ ਵੀ ਆ ਗਈ, ਜਿਸ ਨੇ ਹਮਲਾਵਰ ਨੂੰ ਪੁੱਛਿਆ ਕਿ ਉਸ ਨੂੰ ਕੀ ਚਾਹੀਦਾ ਤਾਂ ਉਸਨੇ ਕਿਹਾ 1 ਕਰੋੜ ਰੁਪਏ। ਇਸੇ ਦੌਰਾਨ ਸੈਫ ਅਲੀ ਖਾਨ 12ਵੇਂ ਫਲੋਰ ਤੋਂ ਹੇਠਾਂ ਆ ਗਏ ਤੇ ਫਿਰ ਸੈਫ ਤੇ ਹਮਲਾਵਰ ਵਿਚਾਲੇ ਹੱਥੋਪਾਈ ਹੋ ਗਈ, ਜਿਸ 'ਚ ਸੈਫ ਨੂੰ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਤੇ 6 ਜਗ੍ਹਾ ਤੇ ਸੱਟ ਵੱਜੀ, ਜਿਸ ਵਿੱਚੋਂ ਇੱਕ ਨੁਕੀਲਾ ਹਥਿਆਰ ਟੁੱਟ ਕੇ ਸੈਫ ਦੇ ਸਰੀਰ 'ਚ ਵੀ ਅਟਕ ਗਿਆ। ਜਦੋਂ ਸੈਫ ਨੂੰ ਜ਼ਿਆਦਾ ਚੋਟ ਲੱਗੀ ਤਾਂ ਮੇਡ ਤੇ ਫੈਮਿਲੀ ਦੇ ਬਾਕੀ ਸਟਾਫ ਮੈਂਬਰਜ਼ ਨੇ ਇਬਰਾਹਿਮ ਨੂੰ ਬੁਲਾਇਆ। ਇਬਰਾਹਿਮ ਤੇ ਸਾਰਾ ਅਲੀ ਖਾਨ ਵੀ 8ਵੀਂ ਮੰਜ਼ਲ ਤੇ ਰਹਿੰਦੇ ਨੇ। ਉਹ ਉੱਪਰ ਆਏ ਤੇ ਸੈਫ ਅਲੀ ਖਾਨ ਨੂੰ ਲੈ ਕੇ ਆਟੋ ਦੇ ਵਿੱਚ ਹਸਪਤਾਲ ਗਏ, ਕਿਉਂਕਿ ਉਸ ਵੇਲੇ ਘਰ 'ਚ ਕੋਈ ਵੀ ਡਰਾਈਵਰ ਮੌਜੂਦ ਨਹੀਂ ਸੀ ਤੇ ਆਟੋਮੈਟਿਕ ਇਲੈਕਟ੍ਰਿਕ ਵਾਹਨ ਫਿਲਹਾਲ ਕਿਸੇ ਨੂੰ ਚਲਾਉਣਾ ਨਹੀਂ ਆਉਂਦਾ ਸੀ। ਇਸ ਕਰਕੇ ਹਫੜਾ ਦਫੜੀ 'ਚ ਸੈਫ ਨੂੰ ਆਟੋ ਦੇ ਵਿੱਚ ਹੀ ਲੀਲਾਵਤੀ ਹਸਪਤਾਲ ਲਿਜਾਇਆ ਗਿਆ। ਤੇ ਪੰਜਾਬ ਸਰਕਾਰ ਨੇ ਪਨਬਸ ਕੰਟਰੈਕਟ ਵਰਕਰਾਂ ਦੇ ਵੇਤਨ ਦੇ ਵਿੱਚ 5% ਦਾ ਵਾਧਾ ਕੀਤਾ ਹੈ। ਸਰਕਾਰ ਦੇ ਆਦੇਸ਼ ਇਸੇ ਮਹੀਨੇ ਤੋਂ ਲਾਗੂ ਹੋ ਜਾਣਗੇ। ਇਸ ਦਾ ਲਾਭ 1 ਨਵੰਬਰ 2024 ਤੱਕ 1 ਸਾਲ ਪੂਰਾ ਕਰਨ ਵਾਲਿਆਂ ਨੂੰ ਹੀ ਮਿਲੇਗਾ। ਇਸ ਸਬੰਧ 'ਚ ਸਰਕਾਰ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਇਸ ਆਦੇਸ਼ ਦਾ ਲਾਭ ਬੱਸ ਡਰਾਈਵਰ, ਕੰਡਕਟਰਾਂ ਤੇ ਵਰਕਸ਼ਾਪ 'ਚ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਮਿਲੇਗਾ। ਦਰਅਸਲ ਕੰਟਰੈਕਟ ਤੇ ਕਰਮਚਾਰੀ ਲੰਮੇ ਸਮੇਂ ਤੋਂ ਆਪਣੀ ਤਨਖਾਹ ਵਧਾਉਣ ਦੀ ਮੰਗ ਕਰ ਰਹੇ ਸੀ। ਕਰਮਚਾਰੀਆਂ ਨੇ ਕਈ ਵਾਰ ਹੜਤਾਲ ਵੀ ਕੀਤੀ। ਹਾਲ ਹੀ 'ਚ ਕੰਟਰੈਕਟ ਵਰਕਰਸ 3 ਦਿਨ ਦੀ ਹੜਤਾਲ ਤੇ ਗਏ। ਇਸ ਹੜਤਾਲ ਦੇ ਦੌਰਾਨ ਪੰਜਾਬ ਰੋਡਵੇਜ ਪਨਬਸ ਤੇ PRTC contract workers union ਦੀ ਮੀਟਿੰਗ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਹੋਈ ਤੇ ਇਸ ਬੈਠਕ 'ਚ ਕੱਚੇ ਕਰਮਚਾਰੀਆਂ ਨੂੰ ਭਰੋਸਾ ਦਿੱਤਾ ਗਿਆ ਕਿ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰ ਲਿਆ ਜਾਏਗਾ। ਤੇ ਉਧਰ ਕੇਂਦਰ ਸਰਕਾਰ ਨੇ 8ਵਾਂ ਪੇ ਕਮਿਸ਼ਨ ਬਣਾਉਣ ਨੂੰ ਮਨਜ਼ੂਰੀ ਦੇ ਦਿੱਤੀ। ਜਲਦੀ ਹੀ ਇਸ ਦੇ ਲਈ ਇੱਕ ਕਮੇਟੀ ਦਾ ਗਠਨ ਹੋਏਗਾ ਤੇ 8ਵੇਂ ਪੇ ਕਮਿਸ਼ਨ ਨੂੰ ਬਣਾਉਣ ਦੀ ਪ੍ਰਕਿਰਿਆ ਚਾਲੂ ਕਰ ਦਿੱਤੀ ਜਾਏਗੀ। ਕੇਂਦਰੀ ਕੈਬਨਿਟ ਦੀ ਬੈਠਕ ਤੋਂ ਬਾਅਦ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਇਸ ਬਾਰੇ 'ਚ ਜਾਣਕਾਰੀ ਦਿੱਤੀ।
प्रधानमंत्री जी ने केंद्र सरकार के सभी कर्मचारियों के लिए 8 सेंट्रल पे कमीशन को मंजूरी दे दी।
ਕੇਂਦਰ ਸਰਕਾਰ ਦੇ ਕਰਮਚਾਰੀ ਤੇ ਪੈਨਸ਼ਨਧਾਰੀ ਬੇਸਬਰੀ ਨਾਲ 8ਵੇਂ ਪੇ ਕਮਿਸ਼ਨ ਦਾ ਇੰਤਜ਼ਾਰ ਕਰ ਰਹੇ ਸੀ। ਦੇਸ਼ 'ਚ 7ਵਾਂ ਪੇ ਕਮਿਸ਼ਨ 1 ਜਨਵਰੀ 2016 ਤੋਂ ਲਾਗੂ ਹੋਇਆ ਸੀ। ਇਸ ਨਾਲ ਲਗਭਗ 1 ਕਰੋੜ ਲੋਕਾਂ ਨੂੰ ਲਾਭ ਪਹੁੰਚਿਆ ਸੀ। ਹਾਲਾਂਕਿ ਹਰ 10 ਸਾਲ 'ਚ ਪੇ ਕਮਿਸ਼ਨ ਲਾਗੂ ਕੀਤਾ ਜਾਂਦਾ ਹੈ। ਅਜਿਹੇ 'ਚ ਹੁਣ ਉਮੀਦ ਜਤਾਈ ਜਾ ਰਹੀ ਹੈ ਕਿ ਕੇਂਦਰ ਸਰਕਾਰ 1 ਜਨਵਰੀ 2026 ਤੋਂ 8ਵਾਂ ਪੇ ਕਮਿਸ਼ਨ ਲਾਗੂ ਕਰ ਦੇਵੇਗੀ। ਇਸ ਨਾਲ ਘੱਟੋ-ਘੱਟ ਵੇਤਨ ਅਤੇ ਪੈਨਸ਼ਨ 'ਚ ਵੱਡਾ ਬਦਲਾਅ ਆਉਣ ਦੀ ਉਮੀਦ ਹੈ। ਤੇ ਹੁਣ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਵੀ ਸਾਡਾ ਪੇ ਕਮਿਸ਼ਨ ਦੇ ਨਾਲ ਹੀ ਜੁੜਿਆ ਹੋਇਆ ਹੈ ਕਿ ਪਹਿਲੇ ਪੇ ਕਮਿਸ਼ਨ ਦੇ ਵਿੱਚ ਘੱਟੋ ਘੱਟ ਸੈਲਰੀ ਕਿੰਨੀ ਸੀ? ਚਾਰ ਆਪਸ਼ਨਸ ਨੇ: 55 ਰੁਪਏ, 80 ਰੁਪਏ, 185 ਰੁਪਏ ਜਾਂ 750 ਰੁਪਏ। ਪਹਿਲੇ ਪੇ ਕਮਿਸ਼ਨ ਦੇ ਵਿੱਚ ਮਿਨੀਮਮ ਸੈਲਰੀ, ਘੱਟੋ ਘੱਟ ਸੈਲਰੀ ਕਿੰਨੀ ਸੀ? 55 ਰੁਪਏ, 80 ਰੁਪਏ, 185 ਰੁਪਏ ਜਾਂ 750 ਰੁਪਏ। ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਆਖਿਰ 'ਚ ਦੇਵਾਂਗੇ। ਤੇ ਸੂਬੇ ਦੇ ਵਿੱਚ ਹਥਿਆਰਬੰਦ ਬਦਮਾਸ਼ ਕਾਰ ਲੁੱਟ ਕੇ ਫਰਾਰ ਹੋ ਗਏ। ਲੁਧਿਆਣਾ 'ਚ ਸ਼ਰੇਆਮ ਲੁਟੇਰਿਆਂ ਨੇ ਇੱਕ ਵਿਅਕਤੀ ਨੂੰ ਰੋਕਿਆ ਤੇ ਉਸ ਦੀ ਕਾਰ ਖੋਹ ਲਈ। ਘਟਨਾ ਦੀ ਸੀਸੀਟੀਵੀ 'ਚ ਨਿਹੰਗ ਦੇ ਭੇਸ 'ਚ ਤਿੰਨ ਬਾਈਕ ਸਵਾਰ ਆਉਂਦੇ ਦਿਖਾਈ ਦਿੰਦੇ ਨੇ, ਜੋ ਖੇਤਾਂ ਦੇ ਕੋਲ ਖੜੇ ਕਿਸਾਨ ਕੋਲੇ ਆ ਕੇ ਰੁਕਦੇ ਨੇ, ਜਿਨ੍ਹਾਂ 'ਚੋਂ ਇੱਕ ਬਾਈਕ ਸਵਾਰ ਬਦਮਾਸ਼ ਚਲਾ ਜਾਂਦਾ ਹੈ, ਜਦਕਿ ਦੋ ਤੇਜ਼ਧਾਰ ਹਥਿਆਰਾਂ ਨਾਲ ਡਰਾਉਂਦੇ ਹੋਏ ਕਿਸਾਨ ਨੂੰ ਖੇਤਾਂ ਵੱਲ ਲੈ ਜਾਂਦੇ ਨੇ ਤੇ ਉਸ ਨੂੰ ਡਰਾ ਧਮਕਾ ਕੇ ਗੱਡੀ ਦੀ ਚਾਬੀ ਲੈ ਕੇ ਗੱਡੀ ਵੱਲ ਆਉਂਦੇ ਨੇ ਤੇ ਫਿਰ ਕਿਸਾਨ ਦੀ ਆਲਟੋ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਕਿਸਾਨ ਦੇ ਮੁਤਾਬਕ ਬਦਮਾਸ਼ਾਂ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਫਿਰ ਉਸ ਦੀ ਗਰਦਨ ਤੇ ਤਲਵਾਰ ਰੱਖ ਦਿੱਤੀ। ਬਦਮਾਸ਼ਾਂ ਨੇ ਉਸ ਨੂੰ ਗੱਡੀ ਦੀ ਚਾਬੀ ਨਾ ਦੇਣ ਤੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ, ਜਿਸ ਤੋਂ ਬਾਅਦ ਉਸਨੇ ਬਦਮਾਸ਼ਾਂ ਦੇ ਅੱਗੇ ਸਰੈਂਡਰ ਕਰ ਦਿੱਤਾ। ਵਾਰਦਾਤ ਤੋਂ ਬਾਅਦ ਪੀੜਤ ਕਿਸਾਨ ਨੇ ਮਾਮਲੇ ਦੀ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਤੋਂ ਬਾਅਦ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਲੁਟੇਰਿਆਂ ਦੀ ਤਲਾਸ਼ 'ਚ ਜੁਟ ਗਈ ਹੈ। ਤੇ ਲੁਧਿਆਣਾ ਦੀ ਤਰ੍ਹਾਂ ਹੀ ਬਠਿੰਡਾ ਤੋਂ ਵੀ ਕਾਰ ਲੁੱਟਣ ਦੀ ਇੱਕ ਵਾਰਦਾਤ ਸਾਹਮਣੇ ਆਈ। ਭਗਤਾ ਭਾਈਕਾ ਇਲਾਕੇ 'ਚ ਨਿਹੰਗਾਂ ਦੇ ਭੇਸ 'ਚ ਤਿੰਨ ਮੋਟਰਸਾਈਕਲ ਸਵਾਰ ਬਦਮਾਸ਼ ਆਏ, ਜਿਨ੍ਹਾਂ ਨੇ i20 ਕਾਰ ਦੇ ਅੱਗੇ ਮੋਟਰਸਾਈਕਲ ਲਾ ਲਿਆ ਤੇ ਫਿਰ ਗਨ ਪੁਆਇੰਟ ਤੇ ਚਾਲਕ ਤੋਂ ਕਾਰ ਲੁੱਟ ਲਈ। ਦੱਸਿਆ ਜਾ ਰਿਹਾ ਹੈ ਕਿ ਬਦਮਾਸ਼ਾਂ ਨੇ ਕਾਰ ਚਾਲਕ ਨੂੰ ਡਰਾਉਣ ਦੇ ਲਈ ਹਵਾਈ ਫਾਇਰਿੰਗ ਵੀ ਕੀਤੀ।
ਕਿਹੜੀ ਗੱਡੀ ਸੀਗੀ?
i10 ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ 2 7:25 ਮਿੰਟ ਦਾ ਹੋਊਗਾ ਜੀ ਤੇ 28 ਮਿੰਟ ਬਸ 2 ਮਿੰਟ ਹੀ ਲੱਗੇ ਜੀ।
ਕਾਹਦੇ ਤੇ ਸੀ ਬੰਦੇ ਉਹ?
ਮੋਟਰਸਾਈਕਲ ਤੇ ਸੀਗੇ ਜੀ, ਤਿੰਨ ਜਣੇ ਸੀਗੇ ਜੀ, ਨਿਹੰਗ ਸਿੰਘ ਬਾਣੇ ਚ ਸੀਗੇ ਜੀ।
ਕਿੰਨੇ ਜਾਣੇ ਸੀ? ਕੋਈ ਨੰਬਰ ਵਗੈਰਾ ਨੋਟ ਕੀਤਾ ਮੋਟਰਸਾਈਕਲ ਦਾ?
ਨਹੀਂ, ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਨੋਟ ਹੋਇਆ, ਉਹ ਨਾਲ ਦੀਆਂ ਭੱਜ ਗਿਆ ਮੋਟਰਸਾਈਕਲ ਵਾਲਾ, ਦੋ ਸਾਨੂੰ ਪੈ ਕੇ ਟੁੱਟ ਗਏ।
ਮੌਕੇ ਤੋਂ ਕਾਰ ਲੈ ਕੇ ਰਫੂ ਚੱਕਰ ਹੋ ਗਏ। ਇਹੀ ਨਹੀਂ, ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇਸਤੇਮਾਲ ਕੀਤੀ ਬਾਈਕ ਨੂੰ ਵੀ ਬਦਮਾਸ਼ ਉੱਥੇ ਹੀ ਛੱਡ ਗਏ। ਦੱਸਿਆ ਜਾ ਰਿਹਾ ਹੈ ਕਿ ਇਸ ਬਾਈਕ ਤੇ ਵੀ ਫਰਜ਼ੀ ਨੰਬਰ ਲੱਗਿਆ ਹੋਇਆ ਹੈ। ਫਿਲਹਾਲ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਤੇ ਛੇਤੀ ਲੁਟੇਰਿਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ।
ਜਿਹੜੀ ਬਾਈਕ ਤੇ ਉਹ ਨਿਹੰਗ ਆਏ ਸੀਗੇ, ਉਹਨਾਂ ਦੀ ਬਾਈਕ ਅੱਗੇ ਜਾ ਕੇ ਸਾਡੇ ਏਰੀਆ 'ਚ ਡਿੱਗੀ ਮਿਲੀ ਸੀ, ਜਿਹਦਾ ਨੰਬਰ ਵੈਰੀਫਾਈ ਕਰਕੇ ਮੁਕਤਸਰ ਦਾ ਪਤਾ ਲੱਗਿਆ ਸੀਗਾ। ਤੇ ਮਾਰਨਿੰਗ 'ਚ ਸਾਡੀ ਟੀਮਾਂ ਨੇ ਜਦੋਂ ਅੱਗੇ ਰਾਬਤਾ ਕਾਇਮ ਕੀਤਾ ਤਾਂ ਪਤਾ ਲੱਗਿਆ ਕਿ ਉਹ ਵਾਲੀ ਬਾਈਕ ਵੀ ਚੋਰੀ ਦੀ ਸੀਗੀ ਜਿਹੜੀ ਉਹਨਾਂ ਨੇ ਮੁਕਤਸਰ ਚੋਰੀ ਕੀਤੀ ਸੀ।
ਪਰ ਨਿਹੰਗ ਦੇ ਭੇਸ 'ਚ ਲੁੱਟ ਕਰਨ ਵਾਲੇ ਇਹ ਬਦਮਾਸ਼ ਕੌਣ ਨੇ, ਇਹ ਫਿਲਹਾਲ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਅਗਲੀ ਖਬਰ ਹੁਸ਼ਿਆਰਪੁਰ ਤੋਂ ਹੈ। ਹੁਸ਼ਿਆਰਪੁਰ ਚਿੰਤਪੁਰਨੀ ਹਾਈਵੇ ਤੇ ਮੰਗਲਵਾਰ ਸਵੇਰ ਹੋਏ ਭਿਆਨਕ ਹਾਦਸੇ ਨਾਲ ਜੁੜੀ News18 ਦੀ ਖਬਰ ਦਾ ਇੱਕ ਵੱਡਾ ਅਸਰ ਨਜ਼ਰ ਆਇਆ। ਤੇ ਸੜਕ ਹਾਦਸਿਆਂ ਨੂੰ ਰੋਕਣ ਦੇ ਲਈ PWD ਦੇ ਇੰਤਜ਼ਾਮ ਦਿਖਾਈ ਦਿੱਤੇ, ਜਿਨ੍ਹਾਂ ਨੇ ਹਾਦਸਿਆਂ ਨੂੰ ਰੋਕਣ ਦੇ ਲਈ ਰਿਫਲੈਕਟਰ ਤੇ ਸਟਿੱਕਰ ਸੜਕ ਦੇ ਕਿਨਾਰੇ ਲਾਏ, ਪਰ ਉਹਨਾਂ ਦੇ ਇੰਤਜ਼ਾਮਾਂ ਨੂੰ ਦੇਖ ਕੇ ਰਾਹਗੀਰਾਂ ਦਾ ਗੁੱਸਾ ਭੜਕ ਉੱਠਿਆ ਤੇ ਲੋਕ ਸਵਾਲ ਪੁੱਛ ਰਹੇ ਨੇ ਕਿ ਟੈਕਸ ਪੇਅਰ ਦੀ ਜ਼ਿੰਦਗੀ ਦੀ ਕੀ ਕੋਈ ਕੀਮਤ ਹੀ ਨਹੀਂ ਹੈ।
ਗੰਦੇ ਨਾਲੇ ਬਣੇ ਹੋ ਨਾਲ, ਉੱਤੇ ਕੋਈ ਸੀਮਟ ਨਹੀਂ ਪਾਇਆ, ਕੋਈ ਕੁਛ ਨਹੀਂ ਕੀਤਾ, ਜਿਹਦੇ ਕਰਕੇ ਗੱਡੀ ਵਾਲਿਆਂ ਨੂੰ ਪਤਾ ਲੱਗ ਸਕੇ ਕਿ ਨਾਲ ਨਾਲਾ ਵਾ ਜੀ। ਇਹ ਪ੍ਰਸ਼ਾਸਨ ਦੀ ਗਲਤੀ ਆ ਜੀ, PWD ਦੀ ਗਲਤੀ ਆ ਜੀ।
ਦਰਅਸਲ ਹੁਸ਼ਿਆਰਪੁਰ ਚਿੰਤਪੁਰਨੀ ਨੈਸ਼ਨਲ ਹਾਈਵੇ ਤੇ ਇੱਕ ਹਫ਼ਤੇ 'ਚ ਤਿੰਨ ਵੱਡੇ ਹਾਦਸੇ ਹੋਏ, ਪਰ PWD plastic ਦੀਆਂ ਬੋਰੀਆਂ ਸਟਿੱਕਰ ਚਿਪਕਾਉਣ ਦੇ ਵਿੱਚ ਜੁਟਿਆ ਹੋਇਆ ਹੈ, ਜਿਸ ਨਾਲ ਲੋਕ ਗੁੱਸਾ ਨੇ ਕਿ ਜੇਕਰ ਇਸ ਤਰ੍ਹਾਂ ਦੇ ਸਟਿੱਕਰਾਂ ਨਾਲ ਹੀ ਹਾਦਸੇ ਰੁਕ ਜਾਂਦੇ ਤਾਂ ਫਿਰ ਇੰਜੀਨੀਅਰਿੰਗ ਦੀ ਪੜ੍ਹਾਈ ਤੇ ਲੱਖਾਂ ਦਾ ਖਰਚ ਬੇਕਾਰ ਹੈ।
ਇਹਨੂੰ ਅਗਰ ਅਸੀਂ ਖੂਨੀ ਸੜਕ ਦਾ ਨਾਂ ਵੀ ਦੇ ਦਈਏ ਤਾਂ ਉਹ ਗਲਤ ਨਹੀਂ ਹੋਵੇਗਾ। ਇਹ ਇੱਕੋ ਇੱਕ ਇਹੋ ਜਿਹਾ ਰੋਡ ਆ ਜਿਹੜਾ ਹਿਮਾਚਲ ਨੂੰ ਪੰਜਾਬ ਨਾਲ ਜੋੜਦਾ, ਔਰ ਰੋਜ਼ਾਨਾ ਹੀ ਇੱਥੇ ਰੋਜ਼ਾਨਾ ਕੋਈ ਦਿਨ ਇਦਾਂ ਦਾ ਹੋਊਗਾ ਜਿਸ ਦਿਨ ਅਖਬਾਰ ਦੇ ਵਿੱਚ ਸੁਰਖੀਆਂ ਦੇ ਵਿੱਚ ਇੱਥੇ ਇੱਕ ਸੜਕ ਹਾਦਸਾ ਹੋਣ ਦੀ ਖਬਰ ਨਾ ਲੱਗੀ।
ਫਿਲਹਾਲ ਪ੍ਰਸ਼ਾਸਨ ਨੇ ਹਫੜਾ ਦਫੜੀ 'ਚ ਇੰਤਜ਼ਾਮ ਤਾਂ ਕਰ ਦਿੱਤੇ, ਪਰ ਇਸ ਦਾ ਪਰਮਾਨੈਂਟ ਹੱਲ ਕਦੋਂ ਨਿਕਲੇਗਾ, ਇਹ ਸਵਾਲ ਬਰਕਰਾਰ ਹੈ। ਤੇ ਗੱਲ ਮੌਸਮ ਦੇ ਬਦਲਾਵ ਦੀ। ਮੌਸਮ 'ਚ ਆਏ ਬਦਲਾਵ ਦੀ ਵਜ੍ਹਾ ਨਾਲ ਪਹਾੜਾਂ ਤੋਂ ਬਰਫ਼ਬਾਰੀ ਦੀਆਂ ਬੜੀਆਂ ਮਨਮੋਹਕ ਤਸਵੀਰਾਂ ਸਾਹਮਣੇ ਆ ਰਹੀਆਂ। ਜੰਮੂ ਦੇ ਕਟਰਾ ਤੋਂ ਮਾਂ ਵੈਸ਼ਨੋ ਦੇਵੀ ਦੇ ਤ੍ਰਿਕੁਟਾ ਪਰਬਤ ਦੀਆਂ ਚੋਟੀਆਂ ਤੇ ਬਰਫ਼ਬਾਰੀ ਦੀ ਮਨਮੋਹਕ ਤਸਵੀਰ ਸਾਹਮਣੇ ਆਈ। ਜੇਕਰ ਮੌਸਮ ਇਸੇ ਤਰ੍ਹਾਂ ਬਣਿਆ ਰਿਹਾ ਤਾਂ ਮਾਤਾ ਦੇ ਦਰਸ਼ਨਾਂ ਦੇ ਲਈ ਪਹੁੰਚਣ ਵਾਲੇ ਸ਼ਰਧਾਲੂਆਂ ਨੂੰ ਭਵਨ ਪਰਿਸਰ 'ਚ ਬਰਫ਼ਬਾਰੀ ਦੇਖਣ ਨੂੰ ਮਿਲ ਸਕਦੀ ਹੈ। ਉਧਰ ਹਿਮਾਚਲ ਦੇ ਸ਼ਿਮਲਾ, ਮਨਾਲੀ, ਕਿੰਨੌਰ ਤੇ ਲਾਹੌਲ ਸਪੀਤੀ 'ਚ ਬਰਫ਼ਬਾਰੀ ਨਾਲ ਪਾਰਾ ਗਿਰ ਗਿਆ। ਇੱਥੇ ਘੁੰਮਣ ਆਏ ਸੈਲਾਨੀ ਇਸ ਬਦਲੇ ਮੌਸਮ ਦਾ ਜੰਮ ਕੇ ਲੁਤਫ ਉਠਾਉਂਦੇ ਨਜ਼ਰ ਆਏ।
देखिए किस तरह जो है मनाली के मॉल रोड पर यहाँ पर जो बर्फबारी का दौर जो शुरू हो चुका है और उसके बाद जो सैलानी मनाली घूमने पहुंचे वो भी यहाँ पर जो बर्फ का जो है लुत्फ लेते हुए नजर आ रहे हैं। अगर मैं बात करूँ तापमान की तो तापमान में खासी गिरावट इसमें देखी जा रही है, क्योंकि जिस तरह मौसम ने यहाँ पर करवट ली है तो उसके बाद एक एक जो है तापमान में काफी गिरावट यहाँ पर देखने को मिल गया। भैया कहाँ से आप आए हैं?
मैं आया हूँ बैंगलोर से।
बेंगलोर से आए हैं, कैसा लग रहा है बर्फबारी हो रही है?
बहुत बहुत अच्छा लग रहा है, मतलब ऐसा अनुमान तो नहीं था लेकिन हो गई, मतलब it's like ऐसा लग रहा है पैसा वसूल हो गया।
ਜ਼ਿਕਰਯੋਗ ਹੈ ਕਿ ਪ੍ਰਦੇਸ਼ 'ਚ 20 ਜਨਵਰੀ ਤੱਕ ਬਰਫ਼ਬਾਰੀ ਤੇ ਬਾਰਿਸ਼ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਤਰਕਤਾ ਨਾਲ ਯਾਤਰਾ ਕਰਨ।
ਤੇ ਹੁਣ ਗੱਲ 16 ਜਨਵਰੀ ਦੇ ਇਤਿਹਾਸ ਦੀ। ਇਸ ਦਿਨ ਅੰਗਰੇਜ਼ਾਂ ਨੇ ਪਾਂਡੀਚੇਰੀ ਨੂੰ ਫਰਾਂਸ ਦੇ ਕਬਜ਼ੇ ਤੋਂ ਛੁਡਵਾਇਆ ਸੀ। ਸਾਲ 1761 ਦੇ ਵਿੱਚ ਫਰਾਂਸ ਦੇ ਨਾਲ ਅੰਗਰੇਜ਼ਾਂ ਦਾ ਇਹ ਯੁੱਧ ਕਰਨਾਟਕ 'ਚ ਹੋਇਆ ਸੀ। ਦਰਅਸਲ ਅਗਸਤ 1639 ਨੂੰ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਵਿਜੇ ਨਗਰ ਦੇ ਰਾਜਾ ਪੇਡਾ ਵੈਂਕਟ ਰਾਏ ਤੋਂ ਕੋਰੋਮੰਡਲ ਤੱਟ ਚੰਦਰਗਿਰੀ 'ਚ ਕੁਝ ਜ਼ਮੀਨ ਖਰੀਦੀ ਤੇ ਇੱਕ ਸਾਲ ਬਾਅਦ ਇੱਥੇ ਸੈਂਟ ਜਾਰਜ ਕਿਲਾ ਬਣਵਾਇਆ। ਪਰ ਪਹਿਲੇ ਕਰਨਾਟਕ ਯੁੱਧ 'ਚ ਇੰਗਲੈਂਡ ਨੂੰ ਹਰਾ ਕੇ ਫਰਾਂਸੀਸੀ ਫੌਜਾਂ ਨੇ ਸਾਲ 1746 'ਚ ਮਦਰਾਸ ਤੇ ਸੇਂਟ ਜਾਰਜ ਦੇ ਕਿਲੇ ਤੇ ਆਪਣਾ ਕਬਜ਼ਾ ਜਮਾ ਲਿਆ। ਇਸ ਤੇ ਕਬਜ਼ੇ ਦੇ ਲਈ ਕਰਨਾਟਕਾ ਦੇ ਤਿੰਨ ਯੁੱਧ ਹੋਏ, ਜਿਸ 'ਚ ਅੰਤਿਮ ਵਾਰ, ਆਖਰੀ ਵਾਰ ਅੰਗਰੇਜ਼ਾਂ ਨੇ ਫਰਾਂਸੀਸੀਆਂ ਨੂੰ ਬੁਰੀ ਤਰ੍ਹਾਂ ਮਾਤ ਦਿੱਤੀ ਅਤੇ ਪਾਂਡੇਚੇਰੀ ਤੇ ਅੰਗਰੇਜ਼ਾਂ ਦਾ ਦੁਬਾਰਾ ਕਬਜ਼ਾ ਹੋ ਗਿਆ। ਚੇਨਈ ਤੋਂ 160 ਕਿਲੋਮੀਟਰ ਦੂਰ ਪਾਂਡੇਚੇਰੀ 'ਚ ਅੱਜ ਵੀ ਜ਼ਿਆਦਾਤਰ ਲੋਕ ਫ੍ਰੈਂਚ ਬੋਲਦੇ ਨੇ ਤੇ ਸੜਕ ਤੇ ਸਾਈਨ ਬੋਰਡ ਤੇ ਤਮਿਲ, ਅੰਗਰੇਜ਼ੀ ਦੇ ਨਾਲ-ਨਾਲ ਫ੍ਰੈਂਚ ਭਾਸ਼ਾ ਵੀ ਨਜ਼ਰ ਆਉਂਦੀ।